ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਸ਼ਨੀਵਾਰ, ਤਰੀਕ ਹੋ ਗਈ 24। ਕੱਲ੍ਹ ਦਿਨ ਸਾਰਾ ਮੀਂਹ ਹਟਿਆ ਨਹੀਂ ਤੇ ਬਸ ਮੀਂਹ ਨੇ ਅੰਦਰ ਵਾੜੀ ਰੱਖਿਆ ਸਾਰਿਆਂ ਨੂੰ। ਤੇ ਅੱਜ ਮੀਂਹ ਤੋਂ ਬਾਅਦ ਟਿਕਵੀਂ ਲੱਗੀ ਧੁੱਪ, ਦਿਨ ਸੋਹਣਾ ਲੱਗਾ ਅੱਜ। ਅੱਜ ਕੱਪੜੇ ਵਾਹਵਾ ਧੋ ਲਏ ਤੇ ਸਾਰੇ ਕੰਮ ਕਾਰ ਟਾਈਮ ਨਾਲ ਨਿਬੜ ਗਏ, ਹੈ ਨਾ। ਤੇ ਦੇਖੋ, ਜਦੋਂ ਮੀਂਹ ਪੈਂਦਾ ਹੋਵੇ ਕੋਈ ਕੰਮ ਕਰਨ ਵੀ ਨਹੀਂ ਜੀ ਕਰਦਾ ਹੈਗਾ ਤੇ ਮੀਂਹ ਵਿੱਚ ਕਰਨਾ ਵੀ ਕੀ ਹੁੰਦਾ ਆ। ਤੇ ਜਦੋਂ ਮੀਂਹ ਨਹੀਂ ਹੁੰਦਾ, ਦਿਨ ਸੋਹਣਾ ਲੱਗਾ ਹੁੰਦਾ ਤੇ ਕੰਮ ਕਰਨ ਨੂੰ, ਘਰ ਦੇ ਕੰਮ ਕਰਨ ਨੂੰ ਜੀ ਕਰਦਾ, ਘਰ ਦਾ ਕੰਮ ਨਿਬੇੜ ਕੇ, ਹਵੇਲੀ ਦਾ ਕੰਮ ਨਿਬੇੜ ਕੇ। ਤੇ ਫਿਰ ਆ ਗਏ ਅਸੀਂ ਪੱਠੇ ਵੱਢਣ, ਮੈਂ ਤਾਂ ਗੁਰਲਾਲ ਸਿੰਘ, ਤੇ ਹਵਾ ਚੱਲਦੀ ਪਈ ਆ। ਤੇ ਦੇਖੋ ਜੀ, ਹੁਣ ਸਰ੍ਹੋਂ ਨਿਸਰ ਗਈ ਆ ਤੇ ਆਹ ਦੇਖੋ ਪੀਲੇ ਪੀਲੇ ਫੁੱਲ। ਜਿਹੜੇ ਮੂਲੀਆਂ ਆ, ਮੂਲੀਆਂ ਦੇ ਹੁਣ ਮੂੰਗਰੇ ਬਣ ਜਾਣੇ ਤੇ ਮੂੰਗਰੇ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੁੰਦੀ ਹੈ ਨਾ। ਤੇ ਨਾਲੇ ਪੱਤੇ। ਤੇ ਗੁਰਲਾਲ ਲੈ ਕੇ ਪੱਠੇ ਹੁਣ ਵੱਢਦੇ ਆ। ਤੇ ਦੇਖੋ ਜੀ, ਹੱਥੀਂ ਕੱਢੇ ਕੰਮ ਕੰਮ ਆਉਂਦੇ ਆ। ਜੇ ਕੰਮ ਕੁਮ ਕਰ ਲਈਦਾ ਸੀਗਾ ਖੇਤਾਂ ਦਾ, ਪੱਠੇ ਪੁੱਠੇ ਵੱਢ ਲਈਦੇ ਸੀਗੇ, ਚਲੋ ਗਾਂਹ ਸੌਖਾ ਹੋ ਗਿਆ, ਹੈ ਨਾ। ਇਸ ਕਰਕੇ ਕੁੜੀਆਂ ਨੂੰ ਜ਼ਰੂਰ ਕੰਮ ਕਾਰ, ਸਿਲਾਈ ਕਢਾਈ, ਸਾਰੇ ਕੰਮ ਸਿੱਖਣੇ ਚਾਹੀਦੇ ਆ। ਤੇ ਕਈ ਵਾਰ ਸਿੱਖਿਆ ਕੰਮ ਉਹੀ ਕੰਮ ਆਉਂਦਾ ਅੱਗੇ, ਹੈ ਨਾ। ਤੇ ਹੁਨਰ ਕੋਲ ਚਾਹੀਦਾ ਜ਼ਰੂਰ ਜੀ। ਦੇਖੋ, ਕਿਤੇ ਜਾਣ ਦਾ ਪ੍ਰੋਗਰਾਮ ਬਣਦਾ ਨਹੀਂ ਹੈਗਾ ਤੇ ਜਾਵਾਂਗੇ, ਤੁਹਾਨੂੰ ਹਜੇ ਦਿਖਾਵਾਂਗੇ ਕਿੱਥੇ ਜਾਣਾ ਅਸੀਂ। ਤੇ ਠੰਡ ਕਰਕੇ ਕਿਤੇ ਨਿਕਲਣ ਨੂੰ ਮਨ ਨਹੀਂ ਸੀ ਕਰਦਾ ਤੇ ਜਾਵਾਂਗੇ ਹੁਣ ਕਿਤੇ। ਜਾਣਾ ਕਿੱਧਰ ਨੂੰ? ਦਾਤੀਆਂ ਲੱਭੀਆਂ ਨਹੀਂ? ਅੱਛਾ, ਅੱਛਾ। ਤੇ ਆਪਣੀ ਰੋਟੀ ਤੋਂ ਪਹਿਲਾਂ ਪਸ਼ੂਆਂ ਦਾ ਫਿਕਰ ਹੁੰਦਾ ਹੈ ਨਾ, ਵੀ ਅਸੀਂ ਇਹਨਾਂ ਨੂੰ ਪੱਠੇ ਪਾਉਣੇ ਆ, ਹੈ ਨਾ, ਇਹਨਾਂ ਦਾ ਖਿਆਲ ਰੱਖਣਾ, ਇਹਦੀ ਸੇਵਾ ਕਰਨੀ ਆ। ਤੇ ਵਧੀਆ ਗੱਲ ਹੈ ਜਦੋਂ ਪੈਸਾ ਆਉਣ ਲੱਗ ਜਾਏ ਨਾ, ਤੇ ਫਿਰ ਇਹਨਾਂ ਦੀ ਸੇਵਾ ਕਰਨ ਨੂੰ ਮਨ ਵੀ ਕਰਦਾ ਨਾ, ਜਦੋਂ ਪੈਸਾ ਵੀ ਆਉਂਦਾ ਆ, ਘਰ ਵੀ ਚਲੋ ਖੁੱਲ੍ਹਾ ਦੁੱਧ ਸਰਦਾ, ਹੈ ਨਾ। ਤੇ ਸਾਡੇ ਵਰਗਿਆਂ ਦਾ ਐਵੇਂ ਚਲੋ ਮਾਣ ਨਹੀਂ ਕਰਦੇ ਇਸ ਗੱਲ ਦਾ ਵੀ ਪਏ ਖਾਣਾ ਨਹੀਂ ਸਰਦਾ ਦੁੱਧ ਨਾਲ, ਹੈ ਨਾ। ਦੁੱਧ ਖੁੱਲ੍ਹਾ ਚਾਹ 'ਚ ਪਾਈਦਾ ਆ ਤੇ ਜਾਣੀ ਸੋਹਣਾ ਵਾਹਿਗੁਰੂ ਦੇਈ ਜਾਂਦਾ ਨਾ ਸਾਰਾ ਕੁਛ। ਦੇਖੋ ਜੀ, ਬੰਦੇ ਦੇ ਸਿਰ 'ਤੇ ਨਾ ਛੱਤ ਹੋਵੇ, ਖਾਣ ਨੂੰ ਰੋਟੀ ਹੋਵੇ, ਕੱਪੜਾ ਹੋਵੇ, ਹੈ ਨਾ, ਆਪਣਾ ਘਰ ਹੋਵੇ, ਇਹ ਤੋਂ ਵੱਧ ਕੁਛ ਨਹੀਂ ਹੁੰਦਾ ਨਾ। ਤੇ ਸਾਰਾ ਕੁਛ ਪੈਸਾ ਵੀ ਨਹੀਂ ਹੁੰਦਾ ਹੈਗਾ ਨਾ। ਤੇ ਕਈ ਮੈਂ ਦੇਖੇ ਪੈਸਿਆਂ ਵਾਲੇ ਵੀ ਰੋਂਦੇ ਫਿਰਦੇ ਆ। ਤੇ ਰੱਬ ਨੇ ਜਿਹਨਾਂ ਨੂੰ ਰੱਜ ਕੇ ਰਜਾਇਆ, ਪੈਸਾ ਇੰਨਾ ਦਿੱਤਾ ਆ, ਤੇ ਤਾਂ ਵੀ ਇਤਫਾਕ ਨਹੀਂ ਹੁੰਦਾ ਹੈਗਾ। ਤੇ ਵਾਹਿਗੁਰੂ ਸ਼ੁਕਰ ਮਨਾਇਆ ਕਰੋ, ਤੰਦਰੁਸਤੀ ਸੱਚੇ ਪਾਤਸ਼ਾਹ ਦੇ ਸਾਰਿਆਂ ਨੂੰ, ਹੈ ਨਾ। ਤੇ ਤੰਦਰੁਸਤੀ ਸਭ ਤੋਂ ਵੱਡੀ ਚੀਜ਼ ਆ। ਤੰਦਰੁਸਤ ਹੋਊ ਤਾਂ ਇਨਸਾਨ ਆਪਣੀ ਕਮਾਈ ਕਰਕੇ ਖਾ ਲੈਂਦਾ ਨਾ।
تے ਚਲੋ ਜੀ, ਪੱਠੇ ਵੱਢ ਲੈਨੇ ਆਂ। ਮੈਂ ਜਾ ਕੇ ਵੀਡੀਓ ਐਡਿਟ ਕਰਨੀ ਅੱਜ ਵਾਲੀ। ਕੰਮ ਕਾਰ ਵਿੱਚ। ਮੂਲੀਆਂ ਹੈਗੀਆਂ ਭਲਾ ਹੁਣ? ਮੂਲੀਆਂ ਹੈਗੀਆਂ ਮਾੜੀ ਮਾੜੀ ਕਿਤੇ ਨਾ, ਕੱਢਦੇ ਆ। ਵਿੱਚ ਕਈਆਂ ਦੇ ਜਿੱਦਾਂ। ਨਹੀਂ, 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 ਇੱਥੇ ਸੁੱਕਾ ਆ। ਇੱਥੇ ਵੀ ਠੀਕ ਆ, ਮੈਂ ਦੇਖਿਆ ਘੁੰਮ ਕੇ। ਇੱਥੇ ਹੜ੍ਹਾਂ ਦਾ ਪਾਣੀ ਨਹੀਂ ਰਹਿੰਦਾ ਹੈਗਾ ਤੇ ਹੈ ਮੀਂਹ ਦਾ ਪਾਣੀ ਚਲੋ ਪੀ ਜਾਂਦਾ ਆ। ਹਾਂ, ਇਹ ਪੈਲੀ ਵਧੀਆ, ਪਾਣੀ ਪੀ ਜਾਂਦੇ, ਪਾਣੀ ਖੜ੍ਹਾ ਨਹੀਂ ਹੁੰਦਾ ਹੈਗਾ। ਇਹ ਦੋਗਲੀ ਪੈਲੀ ਐ, ਦੋਗਲੀ ਜੀ। ਇਹ ਨਾ ਇਹ ਟਿੱਬਾ ਤੇ ਨਾ ਰੋਹੀ ਆ, ਸੋਹਣੀ ਆ ਪੈਲੀ। ਤੇ ਜਦੋਂ ਵੀ ਇੰਨੇ ਹੜ੍ਹ ਆਏ ਹੁੰਦੇ, 23 ਚ ਵੀ ਹੜ੍ਹ ਆਇਆ, ਤਾਂ ਹੁਣ ਵੀ ਜਦੋਂ 25 ਵੀ ਇੰਨਾ ਹੜ੍ਹ ਆਇਆ, ਹਰ ਸਾਲ ਜਿਹੜੇ ਹੜ੍ਹ ਆਉਂਦੇ ਆ, ਸਾਰੇ ਨੀਵੇਂ ਖੇਤਾਂ ਨਾਲ ਪਾਣੀ ਇੱਥੇ ਪੈਂਦਾ। ਹਾਂ, ਉਹ ਤੇ ਵੱਢੀ ਉਹ ਉੱਥੋਂ।
ਆਹ ਇੱਥੇ ਸ਼ੁਰੂ ਕਰਨਾ ਹੈ ਨਾ?
ਨਹੀਂ, ਡਿੱਗਿਆ ਇਹਨੂੰ ਹਵਾ ਨਾਲ ਕੱਲ੍ਹ ਦਾ।
ਓਏ, ਉੱਥੋਂ ਕਰ ਲੈਂਦੇ।
ਹੈਨਾ? ਜਿੱਧਰੋਂ ਡਿੱਗਿਆ ਉੱਧਰੋਂ ਵੱਢਦੇ ਆ।
ਆ ਵੀ ਹੋ ਗਿਆ ਬਰਸੀਨ, ਇਹ ਵੀ ਵੱਢੇਗਾ ਮੈਂ ਨਿੱਕਾ ਨਿੱਕਾ।
ਵਧੀਆ ਗੰਦਲਾਂ ਪਗਾਰੇ ਕਿੱਦਾਂ ਹੋਏ ਆ, ਸਾਗ ਸੂਗ ਬਣਾਉਣ ਨੂੰ। ਬਣਾਵਾਂਗੇ ਸਾਗ, ਕਿੰਨਾ ਸੋਹਣਾ ਹੋਇਆ ਸਾਗ। ਇਹ ਗੰਦਲਾਂ ਆਪ ਛੱਡੀਆਂ। ਇਹ ਮੇਥੀ ਕਿੰਨੀ ਹੋਈ ਓਏ।
ਮੇਥੀ ਵਿੱਚ ਕਿੱਥੇ ਹੋ ਰਹੇ ਤੇ ਸਪਰੇਅ ਵਾਲੀ ਹੈ ਡੈਡੀ ਅੱਗੇ ਕਹਿੰਦੇ।
ਹਾਂ ਹਾਂ। ਮੇਥੀ ਵਾਲੀ ਸਬਜ਼ੀ
ਦਾਤੀ ਲੈਣੀ, ਕਿਹੜੀ ਲੈਣੀ ਤੁਸੀਂ?
ਦਾਤੀ ਮੈਨੂੰ ਆਹ ਹੀ ਦੇ ਦੇ।
ਪਹਿਲਾਂ ਤਾਂ ਆਹ ਕਹਿੰਦੇ ਨੇ।
ਇਹ ਲੰਬੀ ਆ, ਫੜ।
ਕਿਹੜੀ ਲੈਣੀ ਆ?
ਦਾਤੀਆਂ ਵੀ ਪਸੰਦ ਕਰਕੇ ਲਈਦੀਆਂ ਵੀ ਕਿਹੜੀਆਂ ਚਾਹੀਦੀਆਂ ਦਾਤੀਆਂ, ਹੈਨਾ? ਜਿਹੜੀ ਹੱਥ ਲੱਗੀ ਹੁੰਦੀ ਉਹ ਦਾਤੀ ਵੀ ਸਹੀ ਰਹਿੰਦੀ ਆ।
ਚਲੋ ਫਿਰ।
ਤੇ ਇੱਧਰ ਨੂੰ ਵੱਢਦੇ ਨਾ, ਤੇ ਤਾਂਹ ਨੂੰ ਜਾਂਦੇ ਆ ਵੱਢ ਕੇ, ਵੱਢ ਗਏ ਆ। ਚਲੋ ਜੀ, ਠੀਕ ਆ, ਹੁਣ ਭੈਣੋ ਪੱਠੇ ਪੁੱਠੇ ਵੱਢ ਲਈਏ, ਚਾਹ ਵੀ ਪੀਣੀ ਹੈ ਨਾ। ਤੇ
ਬਰਸੀਨ ਵੱਢਣਾ ਪੈਣਾ ਉਹਦਾ, ਉਹ ਦੂਜਾ।
ਨਹੀਂ, ਨਹੀਂ, ਇਹ ਪੰਡਾ ਆਪਾਂ ਇਹ ਵੱਢ ਲੈਣੀ, ਉੱਧਰ ਪਾਣੀ ਖੜ੍ਹਾ ਆ। ਸਾਰੀਆਂ ਇਹ ਵੱਢਦੇ ਨੇ, ਕਹਿੰਦੇ ਵੀ ਇਹ ਵੱਢਣੀ ਆ। ਅੱਜ ਬਰਸੀਨ ਹੀ ਵੱਢਣਾ ਆ ਤੇ ਅੱਜ ਉੱਧਰ ਜਵੀ ਨਹੀਂ ਵੱਢਣੀ ਹੈਗੀ। ਚਲੋ ਜੀ, ਪੱਠੇ ਵੱਢ ਲਈਏ ਹੁਣ। ਲਓ ਜੀ, ਪੱਠੇ ਵੱਢ ਆਏ ਆ ਤੇ ਹੁਣ ਗੋਹਾ ਪਹਿਲਾਂ ਚੱਕ ਲਿਆ ਸੀਗਾ ਜਾਣ ਤੋਂ ਪਹਿਲਾਂ, ਤੇ ਝਾੜੂ ਰਹਿ ਗਿਆ ਸੀ, ਚੱਲ ਝਾੜੂ ਲਾਈਏ। ਝਾੜੂ ਲਾਉਣ ਤੋਂ ਬਗੈਰ ਨਾ ਥਾਂ ਸੁੱਕਦਾ ਨਹੀਂ ਹੈਗਾ। ਝਾੜੂ ਲਾਈਏ ਤੇ ਫਿਰ ਸੁੱਕ ਜਾਂਦਾ ਆ। ਤੇ ਕੱਲ੍ਹ ਮੀਂਹ ਸੀਗਾ, ਸਾਰਾ ਦਿਨ ਪੈਂਦਾ ਰਿਹਾ ਤੇ ਕੱਲ੍ਹ ਗੋਹਾ ਚੱਕ ਨਹੀਂ ਹੋਇਆ, ਤੇ ਅੱਜ ਠੋਕ ਠੋਕ ਕੇ ਦੋ ਰੇੜੀਆਂ ਹੋ ਗਈਆਂ। ਤੇ ਝਾੜੂ ਲਾਉਣ ਤੋਂ ਬਗੈਰ ਸੁੱਕਦਾ ਨਹੀਂ ਥਾਂ। ਮੈਨੂੰ ਆ ਵੀ ਮੈਂ ਜਦੋਂ ਗੋਹਾ ਚੱਕਦੀ ਹੁੰਦੀ ਫਿਰ ਮੈਂ ਜ਼ਰੂਰ ਝਾੜੂ ਲਾਉਂਦੀ ਹੁੰਦੀ ਹਾਂ, ਫਿਰ ਥਾਂ ਸੋਹਣਾ ਐਨ ਸੁੰਦਰ ਹੋ ਜਾਂਦਾ ਹੈ, ਹਵਾ ਲੱਗ ਜਾਂਦੀ ਹੈ। ਤਾਂ ਪੱਲੇ ਚਲੋ ਫਿਰ ਚੱਕ ਲਈਦੇ ਆ ਤੇ ਹਵਾ ਚਲੋ ਫਿਰ ਜਾਂਦੀ ਹੈ। ਤੇ ਇਹੀ ਆਪਣੇ ਕੰਮ ਕਾਰ, ਆਪਣੀ ਡੇਲੀ ਰੂਟੀਨ ਇਹੀ ਹੈ ਜੀ।
ਇਹ ਧੁੱਪ ਸੇਕਣ ਡਈਆਂ ਬਾਹਰ ਬੈਠੀਆਂ, ਧੁੱਪ ਸਕਾਈ ਜਾਣੀ ਉਹਨਾਂ ਨੂੰ ਅੱਜ। ਚੱਲ ਧੁੱਪ ਸੇਕ ਲੈਣ ਇਹ, ਧੁੱਪ ਲੱਗੀ ਐ, ਧੁੱਪ ਦਾ ਲਾਹਾ ਲੈ ਲੈਣ। ਕੱਟੀ ਦੀ ਵੀਡੀਓ ਬਣਾਉਣੀ ਆ। ਹਵੇਲੀ ਦਾ ਕੰਮ ਕਰਨ ਤੋਂ ਬਾਅਦ ਤੇ ਫਿਰ ਮੈਂ ਆਈ ਘਰ ਤੇ ਫਿਰ ਆ ਕੇ ਦਾਲ ਬਣਾਈ, ਫਿਰ ਤੜਕਾ ਲਾਇਆ ਉਹਨੂੰ ਮਸਰਾਂ ਮੂੰਗੀ ਦਾਲ ਨੂੰ ਤੇ ਆਟਾ ਗੁੰਨ ਕੇ ਰੱਖਿਆ ਤੇ 5 ਕੁ ਵੱਜਣ ਵਾਲੇ ਆ, ਹੁਣ ਜਾਣਾ ਹਵੇਲੀ ਨੂੰ ਮੈਂ ਧਾਰ ਕੱਢਣ। ਤੇ ਇਸ ਟਾਈਮ ਨਾ ਸ਼ਾਮ ਨੂੰ ਠੰਡ ਬੜੀ ਹੋ ਗਈ ਆ ਤੇ ਫਿਰ ਮੈਂ ਚੱਕ ਕੇ ਫਟਾਫਟ ਚੁੰਨੀ ਲਾਈ ਤੇ ਸਟੋਲ ਲੈ ਲਿਆ। ਇਹ ਸਟੋਲ ਮੇਰਾ ਨਿੱਘਾ ਬਹੁਤ ਆ, ਹੈਗਾ 2 ਸਾਲ ਪੁਰਾਣਾ, ਇਹਦੇ ਨਾਲ ਦੇ ਪਰ ਆਉਂਦੇ ਨਹੀਂ ਹੈਗੇ ਹੁਣ ਤੇ ਬਹੁਤ ਨਿੱਘਾ ਆ, ਹੈਗਾ ਡਬਲ ਆ ਇਹ। ਤੇ ਜਦੋਂ ਆਪਾਂ ਸ਼ਾਲ ਲੈਂਦੇ ਹਾਂ ਤਾਂ ਕੰਮ ਕਾਰ ਨਹੀਂ ਹੁੰਦਾ ਘਰ ਦਾ ਨਾ, ਕਿਉਂ ਜ਼ਿਆਦਾ ਵੱਡਾ ਸ਼ਾਲ ਹੋ ਜਾਂਦਾ ਆ। ਜਿਹੜਾ ਸਟੋਲ ਹੁੰਦਾ ਚਲੋ ਇਹ ਸੌਖਾ ਲੈਣਾ ਹੋ ਜਾਂਦਾ ਤੇ ਨਾ ਕੰਮ ਕਾਰ ਵੀ ਕਰਨੇ ਸੌਖੇ ਹੋ ਜਾਂਦੇ ਆ ਤੇ ਸਕੂਟਰੀ ਵਗੈਰਾ 'ਤੇ ਵੀ ਜਾਣਾ ਸੌਖਾ ਹੋ ਜਾਂਦਾ ਆ। ਤੇ ਫਿਰ ਦਾਲ ਪਾਣੀ ਬਣਾ ਕੇ ਫਿਰ ਮੈਨੂੰ ਪਤਾ ਲੱਗਾ ਵੀ ਸੇਲ ਲੱਗੀ ਆ ਰਾਹ 'ਚ ਤੇ ਉੱਥੋਂ ਮੈਂ ਸਮਾਨ ਲੈਣ ਗਈ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਇਹ ਦੇਖੋ ਅੱਜ ਕੀ ਮੈਂ ਕੀ ਖਰੀਦਿਆ। ਤਾਂ ਅੱਜ ਖਰੀਦੇ ਮੈਂ ਚਾਰ ਥਾਲ, ਆਹ ਦੇਖੋ, ਹੈ ਨਾ, ਤੇ ਬਹੁਤ ਸੋਹਣੇ ਆ ਇਹ, ਚਾਰ ਆ ਇਹ। ਚਲੋ ਮੈਂ ਕਿਹਾ ਰੋਟੀ ਪਾਣੀ ਲਈ ਸੌਖਾ ਹੋ ਜਾਂਦਾ। ਤੇ ਅੱਜ ਕੱਲ੍ਹ ਜਿਹੜੇ ਡਿਨਰ ਸੈੱਟ ਹੁੰਦੇ ਉਹਨਾਂ ਦੀ ਕਦਰ ਘੱਟ ਗਈ ਆ ਤੇ ਆਹ ਥਾਲਾਂ ਦੀ ਕਦਰ ਜ਼ਿਆਦਾ ਵੱਧ ਗਈ ਹੈ ਨਾ। ਚਲੋ ਮੈਂ ਦਿਖਾਉਂਦੀ ਕੱਢ ਕੇ ਵਿੱਚੋਂ ਜੀ। ਤੇ ਆਹ ਲਓ ਜੀ ਥਾਲ, ਤੇ ਕਿੰਨੇ, ਤਿੰਨ ਕੌਲੀਆਂ ਤੇ ਇੱਕ ਖੀਰ ਪਾਉਣ ਨੂੰ ਜਾਂ ਖੱਟਾ ਪਾਉਣ ਨੂੰ ਆਪਾਂ ਕੁਛ ਵੀ ਪਾ ਸਕਦੇ ਹਾਂ ਨਾ, ਤੇ ਰੋਟੀ ਰੱਖਣ ਨੂੰ ਨਾ। ਤੇ ਪਲੇਟ ਇੰਨੀ ਸੋਹਣੀ ਹੈ ਨਾ ਤੇ ਬਹੁਤੀ ਹਲਕੀ ਵੀ ਹੈ ਨਹੀਂ, ਪਲਾਸਟਿਕ ਦੀ ਨਹੀਂ ਹੈਗੀ ਇਹ, ਤੇ ਪਤਾ ਨਹੀਂ ਕੀ ਚੀਜ਼ ਮਿਕਸ ਜਿਹੀ ਕਰਕੇ ਬਣਾਈ ਹੋਈ ਆ ਤੇ ਬਹੁਤ ਵਧੀਆ ਲੱਗੀ ਮੈਨੂੰ ਇਹ। ਤੇ ਚਲੋ ਮੈਂ ਕਿਹਾ ਜਦੋਂ ਚਾਰ ਪ੍ਰਾਹੁਣੇ ਆ ਜਾਂਦੇ ਆ ਤੇ ਸੌਖਾ ਹੋ ਜਾਂਦਾ ਆਪਾਂ ਨੂੰ, ਕੌਲੀਆਂ ਨਹੀਂ ਇਕੱਠੀਆਂ ਕਰਨੀਆਂ ਪੈਂਦੀਆਂ ਹੈ ਨਾ, ਤੇ ਵਧੀਆ ਲੱਗਦਾ ਇਹਦੇ ਨਾਲ ਸੌਖਾ ਕੰਮ ਹੋ ਜਾਂਦਾ ਆ। ਤੇ ਪੰਜ ਛੇ ਸੀਗੀਆਂ, ਛੇ ਮੇਰੇ ਤੋਂ ਪਹਿਲਾਂ ਸੀਗੀਆਂ, ਨਹੀਂ, ਅੱਠ ਕੁ ਸੀਗੀਆਂ ਪਹਿਲਾਂ ਸਟੀਲ ਦੀਆਂ, ਚਾਰ ਲੈ ਲਈਆਂ ਆਹ, 8 4 12। ਤੇ ਮੈਨੂੰ ਬਹੁਤ ਸ਼ੌਂਕ ਚੀਜ਼ਾਂ ਬਣਾਉਣ ਦਾ, ਤੇ ਆਪਾਂ ਇੱਦਾਂ ਹੌਲੀ ਹੌਲੀ ਬਣਾਈ ਜਾਈਦੇ ਆ। ਤੇ ਦੇਖੋ ਜੀ, ਅੱਜ ਕੱਲ੍ਹ ਮੰਗਣ ਨਾਲੋਂ ਮੈਂ ਕਹਿੰਦੀ ਚੀਜ਼ ਆਪਣੇ ਘਰ ਦੀ ਹੋਵੇ ਨਾ, ਤੇ ਜਦੋਂ ਮਰਜ਼ੀ ਕੱਢ ਕੇ ਵਰਤ ਲਓ ਤੇ ਵਧੀਆ ਲੱਗਦਾ ਹੈ। ਤੇ ਸਿਰਫ ਇਹ ਪਲੇਟ ਮੈਨੂੰ ਮਿਲੀ ਆ 50 ਰੁਪਏ ਵਿੱਚ। ਦੇਖੋ ਜੀ, ਜੇ ਆਪਾਂ ਲਾਈਏ ਤਾਂ 50 ਰੁਪਏ ਦੀ ਕੌਲੀ ਮਸੀਂ ਆਉਂਦੀ ਹੈ ਨਾ ਵੱਡੀ, ਹੈ ਨਾ। ਤੇ ਇਹ ਆਪਾਂ ਨੂੰ ਪੂਰੀ ਥਾਲ ਥਾਲ ਮਿਲ ਗਿਆ ਨਾ, ਦਾਲ, ਸਬਜ਼ੀ, ਖੱਟਾ, ਚੌਲ ਜੋ ਮਰਜ਼ੀ ਪਾਓ ਤੇ ਨਾ ਕੋਈ ਮੁਸ਼ਕਿਲ ਨਹੀਂ, ਕੋਈ ਭਾਂਡੇ ਇਕੱਠੇ ਕਰਨ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ।
ਤੇ ਚਲੋ ਮੈਨੂੰ ਤਕਰੀਬਨ ਹੋਰ ਤਾਂ ਸਮਾਨ ਸੀਗਾ, ਹੋਰ ਮੈਂ ਜਦੋਂ ਫਤਿਹਗੜ੍ਹ ਸਾਹਿਬ ਮੈਂ ਗਈ ਸੀ, ਉੱਥੋਂ ਲੈ ਕੇ ਆਈ ਸੀ ਪਲਾਸਟਿਕ ਦਾ ਸਮਾਨ ਕਿੰਨਾ ਹੀ। ਤੇ ਜਿਹੜੀ ਆਪਾਂ ਚੀਜ਼ ਦੀ ਲੋੜ ਹੁੰਦੀ ਹੈ, ਉਹੀ ਲੈ ਕੇ ਆਉਂਦੇ ਹੁੰਦੇ ਹਾਂ। ਤੇ ਪੈਸੇ ਦੀ ਕਦਰ ਕਰਨੀ ਚਾਹੀਦੀ ਹੈ, ਪੈਸਾ ਕਮਾਉਣਾ ਬਹੁਤ ਔਖਾ ਤਾਂ ਔਰ ਖਰਚਣਾ ਤਾਂ ਜਲਦੀ ਮਿੰਟੋ ਮਿੰਟ ਹੀ ਖਰਚਣਾ ਪੈ ਜਾਂਦਾ, ਪਰ ਜਿੱਥੇ ਖਰਚਣਾ ਹੋਵੇ ਖਰਚਣਾ ਵੀ ਪੈਂਦਾ ਆ। ਤੇ ਇਹ ਥਾਲ ਮੈਨੂੰ ਵਧੀਆ ਲੱਗੇ ਤੇ ਕਲਰ ਵੀ ਉਹਨਾਂ ਦਾ ਸੋਹਣਾ ਸੀਗਾ, ਇਸ ਕਰਕੇ ਮੈਂ ਫਿਰ ਇਹ ਲੈ ਲਏ ਹੈ ਨਾ। ਤੇ ਮੇਰੀ ਗਾਂ ਆਵਾਜ਼ਾਂ ਮਾਰਨ ਡਈ ਆ ਧਾਰ ਕੱਢਣ ਨੂੰ, ਤੇ ਕੱਢ ਲਈਏ ਤੇ ਫਿਰ ਬਾਅਦ 'ਚ ਰੋਟੀ ਪਕਾ ਲਈਏ। ਠੰਡ ਇਸ ਟਾਈਮ ਬਹੁਤ ਹੋ ਗਈ ਆ, ਆਹ ਗੜੇ ਪੈਣ ਕਰਕੇ ਨਾ ਜ਼ਿਆਦਾ ਠੰਡ ਹੋ ਗਈ ਆ। ਤੇ ਫਿਰ ਵੀ ਆਪਣਾ ਖਿਆਲ ਰੱਖਣਾ ਚਾਹੀਦਾ। ਹਜੇ ਮਾਰਚ ਤੱਕ ਠੰਡ ਰਹਿਣੀ ਹੈ ਇੱਦਾਂ ਹੀ, ਗਰਮੀ ਹੋ ਜਾਇਆ ਕਰਨੀ, ਠੰਡ ਹੋ ਜਾਇਆ ਕਰਨੀ ਹੈ, ਤੇ ਮੌਸਮ ਇੱਦਾਂ ਹੀ ਚੱਲਦਾ ਹੀ ਜਾਣਾ ਆ। ਤੇ ਲਾਈਟ ਮੈਨੂੰ ਲੱਗਦਾ ਹੈ ਨਹੀਂ, ਲਾਈਟ ਚਲ ਗਈ ਹੈ।